ਦਿਹਾੜੀ ਦਾ ਕੰਮ। ਮੇਰੇ ਕੋਲ ਚਾਰ ਲੜਕੀਆਂ ਨੇ, ਮੇਰੇ ਕੋਲ ਲੜਕਾ ਨਹੀਂ ਹੈਗਾ। ਮੈਂ ਇਕੱਲਾ ਕਰਨ ਵਾਲਾ, ਇਕੱਲੇ ਦੇ ਨਾਲ ਨਹੀਂ ਮਕਾਨ ਪਾ ਸਕਦਾ, ਜੋ ਕਿ ਮਿਹਨਤ ਮਜ਼ਦੂਰੀ ਨਾਲ ਅੱਜ ਕੱਲ੍ਹ ਰੋਟੀ ਦੇ ਗੁਜ਼ਾਰਾ ਮਸਾਂ ਪੂਰਾ ਹੁੰਦਾ। ਮਿਹਨਤ ਮਜ਼ਦੂਰੀ ਅੱਜ ਕੱਲ੍ਹ ਦਿਹਾੜੀ 400 ਰੁਪਏ, 450, ਕੀ ਬਣਦਾ? ਘਰ ਦਾ ਖਰਚਾ ਹੀ ਪੂਰਾ ਮਸਾਂ ਹੁੰਦਾ। ਮਕਾਨ ਤੇ ਅੱਜ ਕੱਲ੍ਹ ਮੰਨ ਲਾ 2.5-3 ਲੱਖ ਰੁਪਈਆ ਮਾਮੂਲੀ ਗੱਲ ਹੈ। ਤੇ ਪੱਕਾ ਮੰਨ ਲਾ ਸਹੀ ਲੈਂਟਰ ਵਗੈਰਾ ਪਾਈਏ ਤਾਂ ਨਹੀਂ ਅਸੀਂ ਬਣਾ ਸਕਦੇ। ਬਣਾਉਣ ਵਾਲੇ ਹੁੰਦੇ ਤਾਂ ਫਿਰ ਅਸੀਂ ਪਹਿਲਾਂ ਹੀ ਬਣਾਉਂਦੇ। ਮੰਗ ਕਰਦਾ ਸਾਨੂੰ ਛੇਤੀ ਤੋਂ ਛੇਤੀ ਪ੍ਰਸ਼ਾਸਨ ਵੱਲੋਂ ਸਾਨੂੰ ਮਕਾਨ ਦਿੱਤਾ ਜਾਵੇ, ਜੋ ਕਿ ਮੈਂ ਆਪਦੀ ਅਪਾਹਜ ਤੋਂ, ਜਾਨ ਮਾਲ ਤੋਂ ਬਚ ਜਾਵਾਂ।
ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਮੈਂ ਇੱਕ ਗਰੀਬ ਪਰਿਵਾਰ ਦੇ ਨਾਲ ਆਪ ਸਭ ਨੂੰ ਮਿਲਾਉਣਾ ਚਾਹੁੰਦਾ। ਉਹ ਗਰੀਬ ਪਰਿਵਾਰ ਹੈ ਫਾਜ਼ਿਲਕਾ ਦੇ ਪਿੰਡ ਵਸਾਖੇ ਖੂਹ ਵਾਲਾ। ਇਸ ਪਿੰਡ ਦਾ ਨਾਮ ਹੈ ਵਸਾਖੇ ਖੂਹ ਵਾਲਾ। ਪਿੰਡ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਬਲਦੇਵ ਸਿੰਘ ਆਪਣੀਆਂ ਚਾਰ ਲੜਕੀਆਂ ਦੇ ਨਾਲ ਰਹਿ ਰਿਹਾ ਹੈ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਚਾਰ ਲੜਕੀਆਂ ਦੇ ਵਿੱਚੋਂ ਇੱਕ ਲੜਕੀ ਵਿਧਵਾ ਹੈ, ਉਸ ਦਾ ਵੀ ਪਰਿਵਾਰ ਸੰਭਾਲ ਰਿਹਾ ਹੈ। ਪਲੱਸ ਮੈਂ ਇੱਥੋਂ ਤੱਕ ਕਹਿ ਸਕਦਾ ਹਾਂ ਕਿ ਜਿਸ ਛੱਤ ਦੇ ਨੀਚੇ ਇਹ ਗਰੀਬ ਪਰਿਵਾਰ ਰਹਿ ਰਿਹਾ ਹੈ, ਉਹ ਛੱਤ ਕਦੇ ਵੀ ਗਿਰ ਸਕਦੀ ਹੈ। ਕਾਨਿਆਂ ਦੀ ਬਣੀ ਹੋਈ ਛੱਤ ਦੇ ਵਿੱਚੋਂ ਸੂਰਜ ਵੇਖ ਸਕਦੇ ਹਾਂ। ਕਾਨਿਆਂ ਦੀ ਬਣੀ ਹੋਈ ਛੱਤ ਜਿਹੜੀ ਹੈ, ਉਹ ਕਦੇ ਵੀ ਗਿਰ ਸਕਦੀ ਹੈ ਔਰ ਛੱਤ ਦੇ ਨੀਚੇ ਜਿਹੜੇ ਬਾਲੇ ਪਏ ਨੇ, ਉਸ ਨੂੰ ਸਿਉਂਕ ਜਿਹੜੀ ਹੈ ਉਹ ਬੁਰੀ ਤਰ੍ਹਾਂ ਖਾ ਰਹੀ ਹੈ। ਮਜਬੂਰ ਚਾਰ ਲੜਕੀਆਂ ਦੇ ਪਿਤਾ ਨੇ ਪ੍ਰਸ਼ਾਸਨ ਦੇ ਕੋਲੋਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਔਰ ਸੱਚਮੁੱਚ ਰਾਤ ਦੇ ਹਨੇਰੇ ਦੇ ਵਿੱਚ ਦਿਨ ਨੂੰ ਜਦੋਂ ਵੀ ਪਰਿਵਾਰ ਛੱਤ ਦੇ ਨੀਚੇ ਬੈਠਦਾ ਹੈ ਤੇ ਉਸ ਨੂੰ ਇਹੀ ਡਰ ਹੈ ਕਿ ਇਹ ਛੱਤ ਕਦੇ ਵੀ ਗਿਰ ਸਕਦੀ ਹੈ ਔਰ ਸਾਡੇ ਵਿੱਚੋਂ ਕੁਝ ਨਾ ਕੁਝ ਜਿਹੜਾ ਪਰਿਵਾਰ ਹੈ, ਇਸ ਛੱਤ ਦੇ ਨੀਚੇ ਦੱਬ ਕੇ ਜ਼ਿੰਦਗੀ ਭਰ ਲਈ ਖਾਮੋਸ਼ ਹੋ ਜਾਏਗਾ। ਦੋਸਤੋ, ਬਲਦੇਵ ਸਿੰਘ ਜਿਹੜਾ ਕਿ ਇਸ ਪਿੰਡ ਦਾ ਵਾਸੀ ਹੈ ਔਰ ਟੀਵੀ ਸਕਰੀਨ ਤੇ ਤੁਸੀਂ ਉਸ ਦੇ ਮਕਾਨ ਦਾ ਉਹ ਬੁਰਾ ਹਾਲ ਵੇਖ ਸਕਦੇ ਹੋ ਜਿਸ ਦੇ ਨੀਚੇ ਪੂਰੇ ਦਾ ਪੂਰਾ ਪਰਿਵਾਰ ਰਹਿਣ ਲਈ ਮਜਬੂਰ ਹੈ। ਉਹਨਾਂ ਨੇ ਕਿਹਾ ਸੀ ਕਿ ਇੱਕ ਵਾਰ ਛੱਤ ਗਿਰ ਚੁੱਕੀ ਸੀ, ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਸੋ ਫਾਜ਼ਿਲਕਾ ਦੇ ਸਰਹੱਦੀ ਏਰੀਏ ਦੇ ਵਿੱਚ ਵਸਿਆ ਇਹ ਪਰਿਵਾਰ ਜਿਹੜਾ ਹੈ, ਇਸ ਸਮੇਂ ਮਦਦ ਵਾਸਤੇ ਬਹੁਤ ਮਜਬੂਰ ਹੈ। ਇਸ ਐਪੀਸੋਡ ਦੇ ਵਿੱਚ ਅਸੀਂ ਵੀ POSU-NAMA ਚੈਨਲ ਵੱਲੋਂ ਵੀ ਆਪ ਸਭ ਨੂੰ ਇਹੀ ਤਾਕੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਹੋ ਸਕਦਾ ਇਸ ਪਰਿਵਾਰ ਦੀ ਜੇ ਆਪਾਂ ਮਦਦ ਕਰ ਸਕਦੇ ਹਾਂ ਤੇ ਜ਼ਰੂਰ ਕਰੀਏ। ਫਾਜ਼ਿਲਕਾ ਦੇ ਮੰਡੀ ਅਰਨੀਵਾਲ ਤੋਂ ਸੁਖਦੀਪ ਸਿੰਘ ਕੁੜਿਆਣਾ ਨੇ ਬਕਾਇਦਾ ਤੌਰ ਤੇ ਬਲਦੇਵ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ। ਉਸ ਗੱਲਬਾਤ ਦੇ ਵਿੱਚ ਉਹਨੇ ਕਿਸ ਤਰ੍ਹਾਂ ਦਾ ਦਰਦ ਬਿਆਨ ਕੀਤਾ ਹੈ, ਆਓ ਮਾਰਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ।
ਸਾਨੂੰ ਸਾਡੇ ਘਰ 'ਚ ਮੰਨ ਲਾ ਕੱਚੇ ਇੱਟਾਂ ਦਾ ਮਕਾਨ ਬਣਿਆ, ਕੱਚੀ ਛੱਤ ਹੈ, ਚਾਰ ਚੁਫੇਰੇ ਸਲਾਬਾ, ਮੀਂਹ 8 ਦਿਨਾਂ ਦਾ ਮੀਂਹ ਪੈਂਦੇ ਨੂੰ, ਜੋ ਕਿ ਸਾਡੇ ਗੁਆਂਢ ਇੱਕ ਮਕਾਨ ਡਿੱਗਾ ਹੈ, ਸਾਡਾ ਵੀ ਮਕਾਨ ਅੱਜ ਸਵੇਰੇ ਡਿੱਗਣ ਵਾਲਾ ਸੀ। 7-8 ਜੀ ਪਰਿਵਾਰ ਦੇ ਹੈਗੇ, ਬੱਚੇ ਛੋਟੇ ਛੋਟੇ ਹੈਗੇ ਨੇ, ਜੋ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਮੰਗ ਕੀਤੀ ਸੀ। ਪਹਿਲਾਂ ਇੱਕ ਮਕਾਨ ਮੇਰਾ ਡਿੱਗਾ, ਉਹਦਾ ਵੀ ਕੁਛ ਨਹੀਂ ਮਿਲਿਆ। ਉਹਦੇ ਵਿੱਚ ਬੜੀ ਗੰਭੀਰ ਹਾਲਤ ਦੇ ਨਾਲ ਰਹਿ ਰਿਹਾ ਸੀ, ਬਹੁਤ ਖਤਰੇ ਦੇ ਵਿੱਚ, ਜੋ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਹੋ ਸਕੇ ਜਲਦ ਤੋਂ ਜਲਦ ਮਕਾਨ ਦਿੱਤਾ ਜਾਵੇ। ਆਪ ਦਾ ਬਹੁਤ ਧੰਨਵਾਦ ਹੋਵਾਂਗੇ। ਬਹੁਤ ਜ਼ਿਆਦਾ ਹਾਲਤ ਖਰਾਬ ਹੈ, ਕੋਈ ਪਤਾ ਨਹੀਂ ਕਿਸੇ ਵੀ ਟਾਈਮ ਉੱਤੇ ਡਿੱਗ ਸਕਦਾ। ਛੱਤ ਕਾਨਿਆਂ ਦੀ ਮੰਨ ਲਓ ਉੱਤੇ ਲੱਕੜ ਦੇ ਬਾਲੇ ਨੇ ਤੇ ਕਾਨੇ ਪਾਏ ਨੇ ਉਹਨਾਂ, ਜੋ ਕਿ ਸਵੀ ਲੱਗੀ ਹੋਈ ਚਾਰ ਚੁਫੇਰੇ, ਉਹ ਖਾਜੇ ਪਏ ਨੇ। ਅੱਜ ਸਵੇਰੇ ਮੰਨ ਲਓ ਜੋ ਇੱਕ ਦੋ ਵਾਰੀ ਮੀਂਹ ਹੋਰ ਪੈ ਗਿਆ ਤਾਂ ਡਿੱਗਣ ਦੀ ਹਾਲਾਤ ਵਿੱਚ ਹੈ। ਇਹਦੇ ਵਿੱਚ ਅਸੀਂ ਸੱਤ, ਚਾਰ ਮੇਰੀਆਂ ਲੜਕੀਆਂ ਨੇ, ਜੋ ਇੱਕ ਦੋ ਵਿਆਹੀਆਂ ਹੋਈਆਂ ਨੇ ਤੇ ਦੋ ਮੇਰੇ ਕੋਲ ਨੇ ਤੇ ਇੱਕ ਦੋ ਛੋਟੇ ਛੋਟੇ ਬੱਚੇ ਨੇ। ਇੱਕ ਲੜਕੀ ਦੇ ਮੰਨ ਲਓ ਉਹਦੇ ਘਰ ਵਾਲੇ ਦੀ ਡੈਥ ਹੋ ਗਈ ਸੀ, ਉਹ ਵੀ ਮੇਰੇ ਕੋਲ ਇਸ ਵਕਤ ਮੌਜੂਦਾ ਹੈਗੀ, ਉਹਦੇ ਦੋ ਬੱਚੇ ਨੇ। ਅਸੀਂ ਪੰਜ ਛੇ ਪਰਿਵਾਰ ਦੇ ਜੀ ਸਾਰੇ ਰਹਿੰਦੇ।
ਪਹਿਲੇ ਜਿਹੜਾ ਮਕਾਨ ਡਿੱਗਿਆ ਸੀ, ਉਹ ਕਦੋਂ ਡਿੱਗਿਆ ਸੀ?
ਉਹਨੂੰ ਹੋ ਗਿਆ 6 ਮਹੀਨੇ। ਅਸੀਂ ਐਪਲੀਕੇਸ਼ਨ ਡੀਸੀ ਸਾਹਿਬ ਕੋਲ ਲਾਈ, ਉਹਦਾ ਸਾਨੂੰ ਕੁਛ ਵੀ ਨਹੀਂ ਮਿਲਿਆ। ਮੈਂ ਮੰਗ ਕਰਦਾ, ਪ੍ਰਸ਼ਾਸਨ ਤੋਂ ਮੰਗ ਕਰਨਾ, ਮੈਨੂੰ ਜਲਦ ਤੋਂ ਜਲਦ ਮਕਾਨ ਦਿੱਤਾ ਜੋ ਕਿ ਮੈਂ ਆਪਦੀ ਜਾਨ ਮਾਲ ਤੋਂ ਖਤਰੇ ਤੋਂ ਬਚ ਸਕਾਂ।
ਇਹ ਹਾਦਸਾ ਹੋਣ ਤੋਂ ਪਹਿਲੇ ਹੀ ਮਕਾਨ ਮਿਲ ਜਾਵੇ?
ਹਾਂ, ਮਿਲ ਜਾਵੇ ਤਾਂ ਬਹੁਤ ਬਹੁਤ ਧੰਨਵਾਦ ਹੈ।
ਕੰਮ ਕੀ ਕਰਦੇ ਹੋ?
ਕੰਮ ਮਿਹਨਤ ਮਜ਼ਦੂਰੀ ਕਰਦੇ ਹਾਂ, ਦਿਹਾੜੀ ਦਾ ਕੰਮ। ਮੇਰੇ ਕੋਲ ਚਾਰ ਲੜਕੀਆਂ ਨੇ, ਮੇਰੇ ਕੋਲ ਲੜਕਾ ਨਹੀਂ ਹੈਗਾ, ਮੈਂ ਇਕੱਲਾ ਕਰਨ ਵਾਲਾ, ਇਕੱਲੇ ਦੇ ਨਾਲ ਨਹੀਂ ਮਕਾਨ ਪਾ ਸਕਦਾ, ਜੋ ਕਿ ਮਿਹਨਤ ਮਜ਼ਦੂਰੀ ਨਾਲ ਅੱਜ ਕੱਲ੍ਹ ਰੋਟੀ ਦੇ ਗੁਜ਼ਾਰਾ ਮਸਾਂ ਪੂਰਾ ਹੁੰਦਾ। ਮਿਹਨਤ ਮਜ਼ਦੂਰੀ ਅੱਜ ਕੱਲ੍ਹ ਦਿਹਾੜੀ 400 ਰੁਪਏ, 450, ਕੀ ਬਣਦਾ, ਘਰ ਦਾ ਖਰਚਾ ਹੀ ਪੂਰਾ ਮਸਾਂ ਹੁੰਦਾ। ਮਕਾਨ ਤੇ ਅੱਜ ਕੱਲ੍ਹ ਮੰਨ ਲਾ 2.5-3 ਲੱਖ ਰੁਪਈਆ ਮਾਮੂਲੀ ਗੱਲ ਹੈ ਤੇ ਪੱਕਾ ਮੰਨ ਲਾ ਸਹੀ ਲੈਂਟਰ ਵਗੈਰਾ ਪਾਈਏ ਤਾਂ ਨਹੀਂ। ਅਸੀਂ ਬਣਾਉਣ ਵਾਲੇ ਹੁੰਦੇ ਤਾਂ ਫਿਰ ਅਸੀਂ ਪਹਿਲਾਂ ਹੀ ਬਣਾ। ਮੰਗ ਕਰਦਾ ਸਾਨੂੰ ਛੇਤੀ ਤੋਂ ਛੇਤੀ ਪ੍ਰਸ਼ਾਸਨ ਵੱਲੋਂ ਸਾਨੂੰ ਮਕਾਨ ਦਿੱਤਾ ਜਾਵੇ, ਜੋ ਕਿ ਮੈਂ ਆਪਦੀ ਅਪਾਹਜ ਤੋਂ ਜਾਨ ਮਾਲ ਤੋਂ ਬਚ ਜਾਵਾਂ।
ਸੋ ਦੋਸਤੋ, ਇਸ ਐਪੀਸੋਡ ਦੇ ਜ਼ਰੀਏ ਮੈਂ ਵੀ ਆਪ ਸਭ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਪ੍ਰਸ਼ਾਸਨ ਇਸ ਐਪੀਸੋਡ ਨੂੰ ਵੇਖ ਰਿਹਾ ਹੈ ਤਾਂ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਪਰਿਵਾਰ ਦੇ ਵਿੱਚ ਚਾਰ ਧੀਆਂ, ਇੱਕ ਵਿਧਵਾ ਧੀ ਹੈ, ਉਸ ਦਾ ਵੀ ਪਰਿਵਾਰ ਸੰਭਾਲ ਰਿਹਾ ਹੈ ਔਰ 400 ਰੁਪਈਆ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਦਾ ਕੀ ਬਣਦਾ ਇੰਨੀ ਮਹਿੰਗਾਈ ਦੇ ਯੁੱਗ ਦੇ ਵਿੱਚ? ਔਰ ਦੋਸਤੋ, ਸਮਾਜ ਸੇਵੀ ਸੰਸਥਾਵਾਂ ਨੂੰ ਇਸ ਐਪੀਸੋਡ ਦੇ ਜ਼ਰੀਏ ਇਹੀ ਬੇਨਤੀ ਹੈ ਕਿ ਜੇਕਰ ਉਹ ਇਹ ਐਪੀਸੋਡ ਸੁਣ ਰਹੀਆਂ ਨੇ ਤੇ ਪਲੀਜ਼ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਸੋ ਫਾਜ਼ਿਲਕਾ ਦੇ ਮੰਡੀ ਅਰਨੀਵਾਲ ਤੋਂ ਸੁਖਦੀਪ ਸਿੰਘ ਕੁੜਿਆਣਾ ਦੀ POSU-NAMA ਚੈਨਲ ਲਈ ਖਾਸ ਰਿਪੋਰਟ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ।